ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ, ਦੋਸਤ, ਵੱਡੇ ਛੋਟੇ, ਸਭ ਲਈ ਪਿਆਰ ਸਤਿਕਾਰ। ਸਾਰੇ ਹੱਸਦੇ ਵਸਦੇ ਰਹੋ, ਖੁਸ਼ ਰਹੋ। ਬਸ ਆਪਾਂ ਨੂੰ ਇੱਕ ਸ਼ੌਂਕ ਜਿਹਾ ਹੀ ਹੁੰਦਾ ਜੀ, ਬਾਹਲਾ ਨਹੀਂ ਹੈਗਾ ਗਾ। 5-4 ਕੁ ਮਿੰਟ ਦਾ ਬਲੌਗ ਪਾਉਣਾ ਹੁੰਦਾ, 5-7 ਦਿਨ, 10 ਦਿਨਾਂ ਬਾਅਦ। ਉਹ ਵੀ ਆਪਾਂ ਨੇਚਰਲ ਚੀਜ਼ਾਂ, ਜਿਵੇਂ ਨੇਚਰਲ ਗੱਲਾਂ। ਅੱਜ ਹੈਗਾ 20 ਅਗਸਤ, 8ਵਾਂ ਮਹੀਨਾ, 2025। ਝੋਨਾ ਕਿੰਨਾ ਵਧੀਆ ਲੱਗਦਾ ਹੈ ਨਾ, ਹਰਾ ਹਰਿਆਲੀ, ਦਰਖਤ ਲੱਗੇ ਹੋਏ ਇੱਧਰ। ਇਹ ਮੋਟਰ ਤੇ ਆਪਾਂ ਇੱਕ ਕਹਿੰਦੇ ਹੁੰਦੇ ਆ, ਖੁਸ਼ੀ ਜਿਹੀ ਮਿਲਦੀ ਆ, ਜਿਵੇਂ ਗਰਮੀਆਂ ਦਾ ਮੌਸਮ ਹੋਵੇ ਹੈ ਨਾ, ਮੋਟਰ ਤੇ ਜਾਈਏ, ਦਰਖਤ ਲੱਗੇ ਹੋਣ, ਆਪਾਂ ਛਾਵੇਂ ਬੈਠੇ ਹੁੰਦੇ ਹਾਂ, ਵਧੀਆ ਜਿਹਾ ਲੱਗਦਾ, ਚੰਗਾ ਜਿਹਾ ਲੱਗਦਾ, ਯਾਨੀ ਕਿ ਸਕੂਨ ਮਿਲਦਾ ਦਿਲ ਨੂੰ। ਮਾਲਕ ਦੀ ਕਿਰਪਾ ਨਾਲ ਝੋਨਾ ਬਹੁਤ ਵਧੀਆ ਹੋਇਆ, ਪੂਰਾ ਬੂਝਾ ਮਾਰਿਆ ਹੋਇਆ। ਸਾਰੇ ਸਾਡੇ ਪੰਜਾਬ ਦੇ ਜਿੰਨੇ ਵੀ ਕਿਸਾਨ ਆ, ਖੇਤੀ ਕਰਦੇ ਆ, ਸਾਰਿਆਂ ਦੀ ਫਸਲ ਪੂਰੀ ਵਧੀਆ ਹੋਵੇ, ਕਿਸੇ ਮੇਰੇ ਭਰਾ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਾਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ ਇਹ ਫਸਲ। ਆਪਾਂ ਜਿਹੜੀ ਖੇਤੀ ਕਰਦੇ ਹਾਂ, ਸਾਰਿਆਂ ਦੀ ਵਧੀਆ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਕਿੰਨਾ ਵਧੀਆ ਲੱਗਦਾ ਦੇਖੋ। ਕਿਉਂਕਿ ਸਾਡੇ ਕਿਸਾਨ ਭਰਾਵਾਂ ਨੇ ਆਪਣਾ ਘਰ-ਬਾਰ, ਵਿਆਹ ਹੋਰ ਕਰਨੇ ਆ, ਕਿਸੇ ਨੇ ਆਪਣੀ ਧੀ ਦਾ, ਕਿਸੇ ਨੇ ਪੁੱਤ ਦਾ, ਬੱਚੇ ਪੜ੍ਹਾਉਣੇ ਲਿਖਾਉਣੇ ਆ, ਹੋਰ ਕਿਸੇ ਦਾ ਦੇਣਾ ਲੈਣਾ ਹੁੰਦਾ ਹੈਗਾ, ਲਿਮਟਾਂ ਕੁਛ ਵੀ, ਉਹ ਸਾਰਾ ਸਾਡਾ ਫਸਲ ਤੋਂ ਹੀ ਚੱਲਦਾ ਸਾਡੇ ਕਿਸਾਨ ਭਰਾਵਾਂ ਦਾ। ਮਾਲਕ ਤਰੱਕੀਆਂ ਬਖਸ਼ੇ।
ਕਾਮਯਾਬੀਆਂ ਬਖਸ਼ੇ ਸਾਡੇ ਕਿਸਾਨ ਭਰਾਵਾਂ ਨੂੰ। ਇੱਕ ਮੇਰੀ ਅਪੀਲ ਆ ਮੇਰੇ ਕਿਸਾਨ ਭਰਾਵਾਂ ਨੂੰ, ਖੇਤਾਂ ਵਾਲਿਆਂ ਨੂੰ, ਕਿ ਆਪਾਂ ਜਿਹੜੇ ਦਰਖਤ ਹੁੰਦੇ ਆ, ਦਰਖਤਾਂ ਦਾ ਬਚਾਅ ਕਰਿਆ ਕਰੀਏ। ਚਲੋ ਅਚਾਨਕ ਹੋ ਜਾਂਦੇ, ਅੱਗ ਹੁਣ ਜਦੋਂ ਲੱਗਦੀ ਹੈ ਕਈ ਵਾਰੀ ਰੋਕੀ ਨਹੀਂ ਜਾਂਦੀ। ਇਹ ਅੱਗ ਆ, ਅੱਗ ਦੇ ਦੂਰ ਰਹਿਣਾ ਪੈਂਦਾ ਹੈਗਾ। ਇਹਨੂੰ ਕਿਹੜਾ ਆਪਾਂ ਵੀ ਐਂ ਹੱਥ ਮਾਰ ਕੇ ਬੁਝਾ ਦਾਂਗੇ, ਹੈ ਨਾ, ਜਾਂ ਫੂਕ ਮਾਰ ਕੇ ਬੁਝਾ ਦਾਂਗੇ। ਇਹ ਚੀਜ਼ ਨੂੰ ਤਾਂ ਆਪਾਂ ਵੀ ਸਮਝਦੇ ਹਾਂ, ਪਰ ਜਿੰਨਾ ਕੁ ਹੋ ਸਕਦਾ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਜਿਹੜੇ ਆ ਦਰਖਤ ਲੱਗੇ ਹੁੰਦੇ ਆ ਸਾਈਡਾਂ 'ਤੇ ਖੇਤਾਂ ਵਿੱਚ, ਇਹ ਹਰਿਆਲੀ ਆਪਾਂ ਨੂੰ ਬਹੁਤ ਜ਼ਰੂਰੀ ਆ, ਇਹਦਾ ਆਪਾਂ ਬਚਾਅ ਕਰਿਆ ਕਰੀਏ। ਕਿਉਂਕਿ ਮੈਂ ਐਡਾ ਸਿਆਣਾ ਹੈ ਨਹੀਂ ਗਾ, ਸਮਝਦਾਰ ਮੈਂ ਆਪਦੇ ਆਪ ਨੂੰ ਬਾਹਲਾ ਦੱਸਾਂ, ਹੈ ਨਾ। ਕਿਸਾਨ ਭਰਾ ਸਮਝਦਾਰ ਨੇ, ਖੇਤੀ ਕਰਦੇ ਆ, ਕਿਵੇਂ ਬਚਾਅ ਕਰਨਾ ਕਰਦੇ ਆ ਵੀਰ, ਇਹ ਨਹੀਂ ਹੈਗੀ ਵੀ ਨਹੀਂ ਕਰਦੇ। ਆ ਦੇਖੋ ਦਰਖਤ ਲੱਗੇ, ਦੇਖੋ ਕਿੰਨੇ, ਮੈਂ ਥੋੜ੍ਹਾ ਜਿਹਾ ਕਰੀਬ ਨੇੜੇ ਕਰਕੇ ਦਿਖਾਉਣਾ, ਦੇਖੋ ਕਿੰਨਾ ਵਧੀਆ ਲੱਗਦਾ। ਇਹ ਦਰਖਤਾਂ ਦੀ, ਜਿਹੜੇ ਆਪਣੇ ਖੇਤਾਂ ਵਿੱਚ ਦਰਖਤ ਹੁੰਦੇ, ਆਪਾਂ ਇਹਨਾਂ ਦੀ ਕੇਅਰ ਕਰੀਏ, ਹੈ ਨਾ, ਸਾਂਭ ਕਰੀਏ, ਧਿਆਨ ਰੱਖੀਏ ਵੀ ਆਹ ਦੇਖੋ ਕਿੰਨੇ ਸੋਹਣੇ ਲੱਗਦੇ, ਕਿੰਨਾ ਵਧੀਆ ਲੱਗਦਾ ਹੈਗਾ, ਕਿੰਨੀ ਵਧੀਆ ਹਰਿਆਲੀ ਆ, ਵਧੀਆ, ਹੈ ਨਾ। ਅਤੇ ਆਹ ਦੇਖੋ, ਇਹ ਆਹ ਦੇਖੋ, ਲੱਗਦਾ ਨਾ ਹਿਮਾਚਲ ਬਣਿਆ ਪਿਆ ਹੈਗਾ। ਸਾਨੂੰ ਹਿਮਾਚਲ ਜਾਣ ਦੀ ਲੋੜ ਹੀ ਨਹੀਂ ਪੈਣੀ ਹੈਗੀ, ਸਾਡਾ ਹਿਮਾਚਲ ਇੱਥੇ ਹੀ ਬਣ ਜਾਣਾ ਜੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਾਈਏ। ਠੰਡਾ ਮੌਸਮ ਸਾਡਾ ਇੱਥੇ ਹੀ ਬਣ ਜਾਣਾ ਹੈਗਾ, ਨਾ ਸਾਨੂੰ ਏਸੀਆਂ ਦੀ ਲੋੜ ਪਵੇ। ਜੇ ਅਸੀਂ 70-80% ਦਰਖਤ ਪੈਦਾ ਕਰ ਲਿਆ ਪੰਜਾਬ ਦੇ ਵਿੱਚ, ਸਾਨੂੰ ਹਿਮਾਚਲ ਘੁੰਮਣ ਦੀ ਲੋੜ ਨਹੀਂ ਹੈਗੀ, ਸਾਨੂੰ ਇੱਥੇ ਹੀ ਠੰਡੀ ਹਵਾ, ਸਕੂਨ ਮਿਲੂਗਾ। ਵੈਸੇ ਸਾਡੇ ਪੰਜਾਬ ਤੋਂ ਵੱਧ ਕੇ ਕਿਤੇ ਸਕੂਨ ਨਹੀਂ ਹੈਗਾ, ਪੰਜਾਬ ਤੋਂ ਵੱਧ ਕੇ ਕਿਤੇ ਸਕੂਨ ਨਹੀਂ ਹੈਗਾ। ਪੰਜਾਬ ਵਰਗਾ ਕੋਈ ਵੀ ਸਟੇਟ ਜਾਂ ਕੋਈ ਹੋਰ ਦੇਸ਼ ਨਹੀਂ ਹੈਗਾ। ਹਰ ਤਰ੍ਹਾਂ ਦਾ ਮੌਸਮ, ਜਿਵੇਂ ਆਪਾਂ ਕਹਿੰਦੇ ਹਾਂ ਸਾਉਣ, ਭਾਦੋਂ, ਦੇਸੀ ਮਹੀਨੇ ਹੋ ਗਏ, ਅੰਗਰੇਜ਼ੀ ਮਹੀਨੇ ਹੋ ਗਏ, ਅਤੇ ਹੋਰ ਬਹੁਤ ਗੱਲਾਂ ਨੇ, ਇਤਿਹਾਸਕ ਚੀਜ਼ਾਂ। ਅੱਗੇ ਮੈਂ ਕਈ ਵਾਰੀ ਦੱਸਿਆ ਪਿਛਲੀਆਂ ਵੀਡੀਓ ਦੇ ਵਿੱਚ, ਆਪਣੇ ਬਲੌਗ ਬਣੇ ਹੋਏ ਆ ਵੀ ਆਪਣਾ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਦੇ ਵਿੱਚ ਆ। ਸਾਡੀ ਧਰਤੀ ਜਿਹੜੀ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਤੋਂ ਵੱਧ ਕੇ ਸਾਡਾ ਕੋਈ ਦੇਸ਼ ਜਾਂ ਆਪਣੇ ਦੇਸ਼ ਦੇ ਵਿੱਚ ਸਟੇਟਾਂ ਨੇ, ਕੋਈ ਸਟੇਟ ਨਹੀਂ ਹੈਗੀ। ਲਹਿੰਦੇ ਪੰਜਾਬ ਵਾਲੇ ਦੇਖੋ ਕਿਵੇਂ ਵਿਰਸਾ ਸਾਂਭੀ ਬੈਠੇ ਆ ਪੁਰਾਣਾ, ਕਿੰਨਾ ਵਧੀਆ ਲੱਗਦਾ ਦੇਖੋ ਤੁਸੀਂ।
ਤੇ ਬਸ ਆਪਾਂ ਇੰਨਾ ਕੁ ਵਲੋਗ ਬਣਾਉਣਾ ਸੀਗਾ, ਇੰਨੀ ਕੁ ਗੱਲ ਕਰਨੀ ਸੀ ਇੱਕ ਵੀ ਫਸਲ ਵਧੀਆ, ਸਾਰੇ ਆਪਣੇ ਕਿਸਾਨ ਭਰਾਵਾਂ ਦੀ ਫਸਲ ਵਧੀਆ ਰਹੇ। ਸਾਰਿਆਂ ਨੂੰ ਆਪਣੇ ਫਸਲ ਤੋਂ ਉਮੀਦਾਂ ਹੁੰਦੀਆਂ ਨੇ, ਘਰ-ਬਾਰ ਚਲਾਉਣੇ ਆ, ਬੱਚੇ ਪੜ੍ਹਾਉਣੇ ਆ, ਵਿਆਹੁਣੇ ਆ। ਤੇ ਦਰਖਤ ਲੱਗੇ ਹੁੰਦੇ ਆ ਆਪਣੇ ਖੇਤਾਂ ਵਿੱਚ, ਮੋਟਰਾਂ ਤੇ ਹੋਰ ਫਸਲ ਦੇ ਵਿੱਚ ਐਂ ਇੱਦਾਂ ਲੱਗੇ ਹੁੰਦੇ ਆ, ਬਚਾਇਆ ਕਰੋ ਮੇਰੇ ਭਰਾ, ਧਿਆਨ ਰੱਖਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਦਰਖਤ ਦਾ ਖਿਆਲ ਰੱਖਣਾ। ਚਲੋ ਅੱਗ ਤਾਂ ਆਪਾਂ ਨੂੰ ਹੁਣ ਮਜਬੂਰੀ ਆ, ਲਾਉਣੀ ਪੈਂਦੀ ਆ, ਮੈਂ ਸਮਝਦਾ, ਸਾਰੇ ਸਮਝਦੇ ਆ। ਖਿਆਲ ਰੱਖਿਆ ਕਰੋ, ਠੀਕ ਹੈ ਵੀਰ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਹੱਸਦੇ ਵਸਦੇ ਰਹੋ, ਸਭ ਖੁਸ਼ ਰਹੋ। ਦੁਆਵਾਂ ਮੇਰੇ ਵੱਲੋਂ ਸਭ ਲਈ, ਸਾਰਿਆਂ ਲਈ। ਮੇਰਾ ਪੰਜਾਬ, ਹਰ ਦੇਸ਼, ਹਰ ਧਰਮ ਜਾਤੀ ਚੜ੍ਹਦੀ ਕਲਾ ਵਿੱਚ ਰਹੇ, ਹੱਸਦਾ ਵਸਦਾ ਰਹੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।